ਹਾਂ, ਬਾਬਾ ਖਿੱਚ ਲਾ ਫੋਟੋ ਇੱਕ ਨਾ।
ਸਿੰਗਲਾ ਜੀ, ਕਿਸ ਵਾਸਤੇ ਜਿਹੜੀ ਕਾਨਫਰੰਸ?
ਜੈ ਸ਼੍ਰੀ ਰਾਮ, ਜੈ ਮਾਂ ਕਾਲੀ। ਅੱਜ ਇਹ ਪ੍ਰੈਸ ਵਾਰਤਾ ਇਸ ਲਈ ਬੁਲਾਈ ਗਈ ਹੈ ਕਿ ਦੋ ਦਿਨ ਪਹਿਲਾਂ ਸਾਡੇ ਪਟਿਆਲੇ ਪ੍ਰਾਚੀਨ ਸਿੱਧ ਪੀਠ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਸੀ, ਪਰ ਸਾਡੇ ਦਿਲਾਂ ਨੂੰ ਬਹੁਤ ਚੋਟ ਵੱਜੀ ਕਿ ਉੱਥੇ ਆ ਕੇ ਉਹਨਾਂ ਨੇ ਵੱਡੀਆਂ ਵੱਡੀਆਂ ਘੋਸ਼ਣਾਵਾਂ ਕੀਤੀਆਂ ਕਿ ਕਾਲੀ ਮਾਤਾ ਮੰਦਿਰ ਦਾ ਜੀਰਨੋਧਾਰ ਕੀਤਾ ਜਾਊਗਾ, ਇਹਦੀ ਸੁੰਦਰਤਾ ਵਧਾਈ ਜਾਊਗੀ, ਪਿਛਲੇ ਗੇਟ ਤੋਂ ਐਂਟਰੀ ਕੀਤੀ ਜਾਊਗੀ, ਸਰੋਵਰ ਚਾਲੂ ਕੀਤਾ ਜਾਊਗਾ, ਜਿਹੜਾ ਤਿੰਨ ਦਸ਼ਕਾਂ ਤੋਂ ਚਾਲੂ ਨਹੀਂ ਹੋਇਆ। ਪਹਿਲੀ ਗੱਲ ਤਾਂ ਮਾਨ ਸਾਹਿਬ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਕਾਲੀ ਮਾਤਾ ਮੰਦਿਰ ਦਾ ਜਿਹੜਾ ਸਰੋਵਰ ਹੈ, ਦੋ ਵਾਰ ਬਾਦਲ ਸਾਹਿਬ ਨੇ ਚਾਲੂ ਕਰਾਇਆ, ਇੱਕ ਵਾਰ ਕੈਪਟਨ ਸਾਹਿਬ ਨੇ ਚਾਲੂ ਕਰਾਇਆ, ਲੇਕਿਨ ਉਹਦੀ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਉਹਦੀ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਉਸ ਨੂੰ ਕੁਝ ਸਮੇਂ ਬਾਅਦ ਬੰਦ ਕਰਨਾ ਪੈ ਜਾਂਦਾ, ਕਿਉਂਕਿ ਦਸ ਪੰਦਰਾਂ ਦਿਨਾਂ ਬਾਅਦ ਪਾਣੀ ਗੰਦਾ ਹੋ ਜਾਂਦਾ, ਜਿਹਦੇ ਕਰਕੇ ਜਿਹੜਾ ਉਹ ਬੰਦ ਕਰਨਾ ਪੈਂਦਾ ਹੈ। ਤੇ ਸਾਢੇ ਤਿੰਨ ਸਾਲ ਤੁਹਾਡੀ ਸਰਕਾਰ ਬਣੀ ਨੂੰ ਹੋ ਗਏ, ਨਾਲ ਬਿਲਕੁਲ ਰਜਿੰਦਰਾ ਲੇਕ ਲੱਗਦੀ ਹੈ, ਉਹ ਹਾਲੇ ਤੱਕ ਆਪਾਂ ਤੋਂ ਚਾਲੂ ਨਹੀਂ ਕੀਤੀ ਗਈ। ਕਿ ਤੁਸੀਂ ਸਾਡੇ ਹਿੰਦੂ ਧਰਮ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰਕੇ ਰਾਜਨੀਤੀ ਕਰਕੇ ਗਏ ਹੋ, ਵੱਡੀਆਂ ਵੱਡੀਆਂ ਖਬਰਾਂ ਲਵਾ ਕੇ ਗਏ ਹੋ ਕਿ ਅਸੀਂ ਮੰਦਿਰ ਦਾ ਸੁਧਾਰ ਕਰਾਂਗੇ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਕਾਲੀ ਮਾਤਾ ਦੇ ਭਗਤ ਪਟਿਆਲਾ ਨਿਵਾਸੀ ਤੋਂ ਤੋਂ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਸਟੇਟਮੈਂਟ ਦਿੱਤੀ ਹੈ ਕਿ ਤੁਸੀਂ ਸਟੇਟਮੈਂਟ ਦਿੱਤੀ ਹੈ ਕਿ ਕਾ- ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਕਾਲੀ ਮਾਤਾ ਮੰਦਿਰ ਦਾ ਸੁਧਾਰ ਕਰੇਗੀ, ਉਹਦਾ ਜੀਰਨੋਧਾਰ ਕਰੇਗੀ, ਤਾਂ ਨਾਲ ਇਹ ਵੀ ਅਨਾਉਂਸ ਕਰ ਜਾਂਦੇ ਪੰਜਾਬ ਦੀ ਜਨਤਾ ਨੂੰ, ਕਾਲੀ ਮਾਤਾ ਦੇ ਭਗਤਾਂ ਨੂੰ, ਪਟਿਆਲਾ ਨਿਵਾਸੀਆਂ ਨੂੰ ਇਹ ਵੀ ਦੱਸ ਜਾਂਦੇ ਕਿ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਆਪਣੇ ਪਾਰਟੀ ਫੰਡ ਦੇ ਵਿੱਚੋਂ ਜਾਂ ਵਿਧਾਇਕ ਪਟਿਆਲਾ ਉਸ ਦੇ ਵਿੱਚ ਕਿੰਨਾ ਕੰਟਰੀਬਿਊਸ਼ਨ ਪਾ ਰਹੇ ਨੇ, ਵੀ ਅਗਰ ਪੰਜਾਹ ਕਰੋੜ ਰੁਪਇਆ ਉਸ ਤੇ ਖਰਚ ਹੋਣਾ ਹੈ ਤਾਂ ਉਸ ਦੇ ਵਿੱਚ ਕੋਈ ਪੰਜ ਕਰੋੜ, ਕੋਈ ਦਸ ਕਰੋੜ, ਕੋਈ ਵੀਹ ਕਰੋੜ ਪੰਜਾਬ ਸਰਕਾਰ ਪਾ ਰਹੀ ਹੈ ਜਾਂ ਆਮ ਆਦਮੀ ਪਾਰਟੀ ਆਪਣੇ ਫੰਡ ਚੋਂ ਕੋਈ ਪੈਸਾ ਦੇ ਰਹੀ ਹੈ ਜਾਂ ਸਾਡੇ ਪਟਿਆਲੇ ਦੇ ਵਿਧਾਇਕ ਸਾਹਿਬ ਉਸ 'ਚ ਕੋਈ ਕੰਟਰੀਬਿਊਸ਼ਨ ਕਰ ਰਹੇ ਨੇ, ਕਿ ਸਾਡੇ ਸ਼ਰਧਾਲੂਆਂ ਦੇ ਪੈਸਿਆਂ ਦੇ ਉੱਪਰ ਰਾਜਨੀਤੀ ਕਰ ਰਹੇ ਹੋ, ਕਿ ਸਾਡੇ ਦਾਨ ਦਾ ਪੈਸਾ, ਮਾਂ ਕਾਲੀ ਦੇ ਭਗਤਾਂ ਦਾ ਪੈਸਾ ਜਿਹੜਾ ਉੱਥੇ ਜਮ੍ਹਾਂ ਹੈ, ਉਸ ਨੂੰ ਹੀ ਤੁਸੀਂ ਖਰਚ ਕਰਨਾ ਚਾਹੁੰਦੇ ਹੋ, ਉਸ ਨੂੰ ਖਰਚ ਕਰਕੇ ਝੂਠੀ ਵਾਹਵਾਹੀ ਖੱਟਣਾ ਚਾਹੁੰਦੇ ਹੋ?
ਮੇਰੀ ਹੱਥ ਜੋੜ ਕੇ ਬੇਨਤੀ ਹੈ ਮਾਨ ਸਾਹਿਬ ਤੁਹਾਨੂੰ ਕਿ ਹਿੰਦੂ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਕੇ ਦੇ ਕੇ ਰਾਜਨੀਤੀ ਨਾ ਕਰੋ। ਅਗਰ ਤੁਸੀਂ ਵਾਕਈ, ਤੁਹਾਡੀ ਮਾਤਾ ਵੀ ਕਾਲੀ ਮਾਤਾ ਮੰਦਿਰ ਅਕਸਰ ਆਉਂਦੇ ਰਹਿੰਦੇ ਨੇ, ਤੁਹਾਡੇ ਸਿਸਟਰ ਵੀ ਆਉਂਦੇ ਰਹਿੰਦੇ ਨੇ, ਤੁਹਾਡੇ ਘਰ ਵਾਲੀ ਵੀ ਆਉਂਦੇ ਰਹਿੰਦੇ ਨੇ, ਤੁਹਾਡਾ ਪਰਿਵਾਰ ਮਾਂ ਕਾਲੀ ਨੂੰ ਮੰਨਦਾ, ਇਸ 'ਚ ਕੋਈ ਡਾਊਟ ਨਹੀਂ ਹੈ, ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਸੱਚੀ ਨੀਅਤ ਨਾਲ, ਸਾਫ਼ ਨੀਅਤ ਦੇ ਨਾਲ ਤੁਸੀਂ ਮੰਦਿਰ ਦਾ ਸੁਧਾਰ ਕਰੋ। ਉਸ ਦੇ ਵਿੱਚ ਪੰਜਾਬ ਸਰਕਾਰ ਕੋਲੋਂ, ਅੱਜ ਤੁਸੀਂ ਸੀਐਮ ਹੋ, ਖਜ਼ਾਨਾ ਤੁਹਾਡੇ ਕੋਲ ਹੈ, ਉਸ ਚੋਂ ਕੋਈ ਦਸ ਕਰੋੜ, ਵੀਹ ਕਰੋੜ ਰੁਪਈਆ ਤੁਸੀਂ ਪੰਜਾਬ ਸਰਕਾਰ ਵੱਲੋਂ ਮੰਦਿਰ 'ਚ ਕੰਟਰੀਬਿਊਟ ਕਰਾਓ ਕਿ ਪੰਜਾਹ ਕਰੋੜ ਦਾ ਕੰਮ ਹੋਊਗਾ ਤਾਂ ਪੱਚੀ ਕਰੋੜ, ਪੰਜਾਹ ਪਰਸੈਂਟ ਘੱਟੋ ਘੱਟ ਭਗਵੰਤ ਮਾਨ ਪੰਜਾਬ ਦੇ ਖਜ਼ਾਨੇ 'ਚੋਂ ਉੱਤੇ ਮੰਦਿਰ 'ਚ ਕੰਟਰੀਬਿਊਟ ਕਰੇ। ਇਹ ਇੱਕ ਐਸਾ ਮੰਦਿਰ ਹੈ ਕਿ ਇਕੱਲਾ ਪੰਜਾਬ ਨਹੀਂ, ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਪੂਰੇ ਉੱਤਰ ਭਾਰਤ ਦਾ ਸਿੱਧ ਪੀਠ ਪ੍ਰਸਿੱਧ ਮੰਦਿਰ ਹੈ। ਇਹ ਕਹਿੰਦਾ ਕਿ ਸਾਡਾ ਤਾਂ ਤੁਹਾਨੂੰ ਬਾਰ-ਬਾਰ ਉਹੀ ਸਵਾਲ ਹੈ ਕਿ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਜਾਂ ਵਿਧਾਇਕ ਪਟਿਆਲਾ ਇਸ ਕੰਟਰੀ ਇਸ ਦੇ ਵਿੱਚ ਜੀਰਨੋਧਾਰ ਦੇ ਵਿੱਚ ਮੰਦਿਰ ਦੀ ਜਿਹੜੀ ਰੈਨੋਵੇਸ਼ਨ ਹੋਣ ਜਾ ਰਹੀ ਹੈ, ਤੁਹਾਡੇ ਮੁਤਾਬਕ ਉਸ 'ਚ ਕਿੰਨਾ ਕੰਟਰੀਬਿਊਟ ਕਰਨਗੇ ਜਾਂ ਕਾਲੀ ਮਾਤਾ ਮੰਦਿਰ ਦੇ ਸ਼ਰਧਾਲੂਆਂ ਦੁਆਰਾ ਦਿੱਤੇ ਹੋਏ ਦਾਨ ਦੇ ਉੱਪਰ ਫੋਕੀ ਰਾਜਨੀਤੀ ਕਰਨਗੇ?
ਧਰਮ ਅਰਥ ਬੋਰਡ ਦੇ ਅਧੀਨ ਮੰਦਿਰ ਆਉਂਦਾ ਤੇ ਉਹਨਾਂ ਕੋਲ ਵੀ ਬਹੁਤ ਫੰਡ ਪਿਆ, ਮਾਤਾ ਦੇ ਮੰਦਿਰ ਦਾ ਆਪਣਾ ਫੰਡ ਬਹੁਤ ਹੈ, ਅਹ ਉਸ ਫੰਡ ਚੋਂ ਤਾਂ ਖਰਚਾ ਹੋਏਗਾ ਜੀ।
ਮੈਂ ਤਾਂ ਕਹਿ ਰਿਹਾ ਅਨੁਰਾਗ ਜੀ ਕਿ ਧਰਮ ਅਰਥ ਡਿਪਾਰਟਮੈਂਟ ਕੋਲ ਜਿਹੜਾ ਕਾਲੀ ਮਾਤਾ ਮੰਦਿਰ ਦਾ ਫੰਡ ਪਿਆ, ਉਸ ਦੇ ਨਾਲ ਪਹਿਲੀ ਗੱਲ ਤਾਂ ਉਸ ਦੇ ਵਿੱਚ ਪਟਿਆਲੇ ਦੇ ਜਿੰਨੇ ਵੀ ਮੰਦਿਰ ਹੈ, ਚਾਹੇ ਉਹ ਭੂ ਕੇਦਾਰਨਾਥ ਹੈ, ਚਾਹੇ ਬਾਬਾ ਹੈ, ਚਾਹੇ ਤੁੰਗਨਾਥ ਹੈ, ਚਾਹੇ ਬਦਰੀਨਾਥ ਹੈ, ਉਹ ਸਾਰੇ ਉਸ ਚ ਆਉਂਦੇ। ਹਰ ਸਾਲ ਉਸ ਫੰਡ ਦੇ ਵਿੱਚੋਂ ਸਾਰੇ ਮੰਦਿਰਾਂ ਦੇ ਉੱਪਰ ਪੈਸਾ ਲੱਗਣਾ ਚਾਹੀਦਾ। ਹਾਂਜੀ, ਸਾਰੇ ਜਦੋਂ ਸਾਰੇ ਸਾਰੀਆਂ ਤਨਖਾਹਾਂ ਉਸ ਫੰਡ ਦੇ ਵਿੱਚੋਂ ਦਿੱਤੀਆਂ ਜਾ ਸਕਦੀਆਂ ਨੇ ਤਾਂ ਸਾਰੇ ਮੰਦਿਰਾਂ ਦਾ ਜੀਰਨੋਧਾਰ ਕਿਉਂ ਨਹੀਂ ਹੋ ਸਕਦਾ? ਬਾਬਾ ਤੇ ਪੈਸਾ ਕਿਉਂ ਨਹੀਂ ਲੱਗ ਰਿਹਾ? ਉਹਦੀ ਵੀ ਅਨਾਉਂਸਮੈਂਟ ਹੋ ਜਾਂਦੀ ਹੈ, ਦਸ ਲੱਖ ਲਾ ਰਹੇ ਹਾਂ, ਕਰੋੜ ਲਾ ਰਹੇ ਹਾਂ, ਦੋ ਕਰੋੜ ਲਾ ਰਹੇ ਹਾਂ। ਕੋਈ ਵੀ ਉੱਥੇ ਪ੍ਰੋਸੈਸ ਨਹੀਂ ਹੈ, ਕੋਈ ਪ੍ਰੋਗਰੈਸ ਨਹੀਂ ਹੈ। ਸਿਰਫ ਖਬਰਾਂ ਲਵਾਉਣ ਤੱਕ ਨਾ ਰਹੋ, ਸਾਨੂੰ ਸਾਡੇ ਮੰਦਿਰਾਂ ਦਾ ਸੁਧਾਰ ਚਾਹੀਦਾ। ਮੇਰਾ ਤਾਂ ਵਾਰ-ਵਾਰ ਇਹੀ ਕਹਿਣਾ ਕਿ ਸਰਕਾਰ ਇਹਨਾਂ ਦੇ ਵਿੱਚ ਆਪਦਾ ਕੋਈ ਪੰਜ ਪੈਸੇ, ਦਸ ਪੈਸੇ ਹਿੱਸਾ ਪਾਵੇ। ਜੇ ਪੰਜਾਹ ਕਰੋੜ ਰੁਪਈਆ ਮੰਦਰ ਕੋਲੇ ਸੱਤਰ ਕਰੋੜ ਪਿਆ ਹੈ, ਉਸ ਦੇ ਵਿੱਚੋਂ ਪੱਚੀ ਕਰੋੜ ਸਰਕਾਰ ਮੰਦਰ ਖਜ਼ਾਨੇ ਚੋਂ ਖਰਚਿਆ ਜਾਵੇ, ਪੱਚੀ ਕਰੋੜ ਰੁਪਈਆ ਪੰਜਾਬ ਸਰਕਾਰ ਖੁਦ ਖਰਚ ਕਰੇ, ਫਿਰ ਕ੍ਰੈਡਿਟ ਲਵੇ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੱਚੀ ਕਰੋੜ ਰੁਪਈਆ ਸਰਕਾਰ ਤੋਂ ਖਰਚ ਕੇ ਹਾਂਜੀ ਇਹ ਰੈਨੋਵੇਸ਼ਨ ਨੂੰ ਕੀਤਾ, ਪਰਸਨਲ ਹੈਡੇਕ ਲਿਆ ਜਾਂਦਾ।